ਮੈਂਬਰ ਤੇ ਪਿੰਡੀ ਤੋਂ ਪਹੁੰਚੇ
ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਜੀ ਪਿੰਡ ਉਗਰਾਹਾਂ ਦੇ ਵਿੱਚ ਪਹੁੰਚ ਚੁੱਕੇ ਨੇ। ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ।
ਸਵਾਗਤ ਕਰਦਾ ਤੇ ਬਹੁਤ ਖੁਸ਼ੀ ਮਹਿਸੂਸ ਕਰ ਰਿਹਾ ਕਿ ਅੱਜ ਚੀਮਾ ਸਾਹਿਬ ਸਾਡੇ ਘਰ ਆਏ ਨੇ, ਜੋ ਕਿ ਸਿੱਖਿਆ ਕ੍ਰਾਂਤੀ ਦੇ ਅਧੀਨ ਆਪਾਂ ਨੇ ਤਿੰਨ ਨਵੇਂ ਰੂਮ ਬਣਵਾਏ ਨੇ ਤੇ ਉਸ ਤੋਂ ਬਾਉਂਡਰੀ ਵਾਲ ਨਵੀਂ ਬਣਵਾਈ ਹੈ, ਉਸ ਦਾ ਉਦਘਾਟਨ ਕੀਤਾ ਸਰ ਨੇ। ਮੈਂ ਉਹਨਾਂ ਦਾ ਉਰੇ ਪਹੁੰਚਣ ਤੇ ਸਵਾਗਤ ਕਰਦਾ ਤੇ ਉਮੀਦ ਕਰਦਾ ਕਿ ਇਸੇ ਤਰ੍ਹਾਂ ਆਪਣਾ ਪਿਆਰ ਭਰਿਆ ਹੱਥ ਸਾਡੇ ਸਿਰਾਂ ਤੇ ਰੱਖਦੇ ਰਹਿਣਗੇ। Welcome, welcome sir.
ਹੁਣ ਮੈਂ ਅੱਜ ਦੇ ਮੁੱਖ ਮਹਿਮਾਨ ਜੀ ਤੋਂ ਇਸ ਪ੍ਰੋਗਰਾਮ ਨੂੰ ਵਿਧੀਵਤ ਸ਼ੁਰੂ ਕਰਨ ਦੀ ਆਗਿਆ ਚਾਹੂੰਗਾ।
ਹਾਂਜੀ, ਬਹੁਤ ਹੀ ਸਤਿਕਾਰਯੋਗ ਵਿੱਤ ਮੰਤਰੀ ਜੀ ਪੰਜਾਬ, ਜੋ ਅੱਜ ਸਾਡਾ ਸਰਕਾਰੀ ਹਾਈ ਸਕੂਲ ਉਗਰਾਹਾਂ ਵਿਖੇ ਪ੍ਰਾਇਮਰੀ ਅਤੇ ਹਾਈ ਦੇ ਜਿਹੜੇ ਨਵੇਂ ਬਣੇ ਕਮਰੇ ਸੀ, ਉਹਨਾਂ ਦਾ ਉਦਘਾਟਨ ਕਰਨ ਸੰਬੰਧੀ ਸਾਡੇ ਵਿਚਕਾਰ ਪਹੁੰਚੇ ਨੇ। ਉਹਨਾਂ ਦੇ ਨਾਲ ਆਏ ਹੋਰ ਉੱਚ ਅਧਿਕਾਰੀ, ਮੈਂ ਉਹਨਾਂ ਸਭਨਾਂ ਨੂੰ ਜੀ ਆਇਆਂ ਆਖਦੀ ਹਾਂ। ਬੜੀ ਖੁਸ਼ੀ ਦੀ ਗੱਲ ਹੈ ਕਿ ਸਰ ਸਾਡੇ ਰੂਬਰੂ ਹੋਏ ਨੇ, ਜਿਨ੍ਹਾਂ ਨੇ ਸਕੂਲ ਦੇ ਕੁਛ ਜੋ ਹੈਗੇ ਨੇ ਕੰਮ ਪੈਂਡਿੰਗ, ਉਹਨਾਂ ਨੂੰ ਵੀ ਪੂਰਾ ਕਰਵਾਉਣ ਦਾ ਭਰੋਸਾ ਦਿਵਾਇਆ ਹੈ। ਮੈਂ ਇਸ ਲਈ ਮੈਂ ਸਭ ਜੋ ਪੇਰੈਂਟਸ ਆਏ ਨੇ, ਉਹਨਾਂ ਨੂੰ ਵੀ ਜੀ ਆਇਆਂ ਆਖਦੀ ਹਾਂ, ਜੋ ਸਾਡੇ ਨਿੱਕੇ ਜਿਹੇ ਸੱਦੇ ਦੇ ਉੱਪਰ ਇਸ ਸੰਸਥਾ ਦੇ ਵਿੱਚ ਆਪਣੇ ਬੱਚਿਆਂ ਦੇ ਨਾਲ ਪਹੁੰਚੇ ਨੇ। ਤਾਂ ਇਸ ਕਰਕੇ ਮੈਨੂੰ ਬੜੀ ਖੁਸ਼ੀ ਲੱਗ ਰਹੀ ਹੈਗੀ ਕਿ ਸਰ ਨੇ ਸਾਨੂੰ ਸਮਾਂ ਦਿੱਤਾ ਹੈ ਬੱਚਿਆਂ ਦੇ ਰੂਬਰੂ ਹੋਣ ਦੇ ਲਈ। ਮੈਂ ਇਹਨਾਂ ਦਾ ਬਹੁਤ
ਅਤੇ ਸਰਦਾਰ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਪੰਜਾਬ ਸਰਕਾਰ ਜੀ ਦੇ ਯਤਨਾਂ ਸਦਕਾ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਪੂਰੇ ਪੰਜਾਬ ਵਿੱਚ ਸਿੱਖਿਆ ਦੇ ਪੱਧਰ ਨੂੰ ਬੁਲੰਦੀਆਂ ਤੇ ਲਿਜਾਣ ਲਈ ਅਤੇ ਸਾਡੇ ਪਿਆਰੇ ਵਿਦਿਆਰਥੀਆਂ ਨੂੰ ਗੁਣਵੱਤਾ ਭਰਪੂਰ ਸਿੱਖਿਆ ਦੇਣ ਦੇ ਉਪਰਾਲੇ ਬਹੁਤ ਹੀ ਸ਼ਲਾਘਾਯੋਗ ਹਨ। ਇਸ ਮੁਹਿੰਮ ਦੇ ਅਧੀਨ ਜਿਵੇਂ ਸਾਰੇ ਪੰਜਾਬ ਦੇ ਸਰਕਾਰੀ ਸਕੂਲਾਂ ਵਿੱਚ ਦਿੱਖ ਬਦਲ ਗਈ ਹੈ ਤੇ ਸਮੇਂ-ਸਮੇਂ ਤੇ ਸਰਕਾਰ ਵੱਲੋਂ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਨੇ। ਇਸੇ ਲੜੀ ਵਿੱਚ ਸਾਡੇ ਇਸ ਸਕੂਲ ਨੂੰ ਵੀ ਪੁਰਾਣੇ ਕਮਰਿਆਂ ਦੀ ਮੁਰੰਮਤ ਲਈ, ਚਾਰ ਦੀਵਾਰੀ ਲਈ ਤੇ ਸਮਾਰਟ ਕਲਾਸਰੂਮਸ ਲਈ ਗ੍ਰਾਂਟ ਜਾਰੀ ਕੀਤੀ ਗਈ ਸੀ, ਜੋ ਕਿ ਬਹੁਤ ਹੀ ਸੁਚੱਜੇ ਢੰਗ ਨਾਲ ਵਰਤੀ ਗਈ ਹੈ।
ਇਸ ਪਿੰਡ ਦੇ ਸਰਪੰਚ ਸਾਹਿਬ, ਪੰਚਾਇਤ ਮੈਂਬਰ ਸਾਹਿਬਾਨ, ਵਿਦਿਆਰਥੀਆਂ ਦੇ ਮਾਪੇ, ਵਿਦਿਆਰਥੀ, ਸਮੂਹ ਸਟਾਫ ਪੰਜਾਬ ਸਰਕਾਰ ਦੇ ਇਸ ਉਪਰਾਲੇ ਲਈ ਬਹੁਤ ਬਹੁਤ ਧੰਨਵਾਦੀ ਹਾਂ। ਕਿ ਆ ਕੇ ਸਟੇਜ ਤੇ ਵਿਦਿਆਰਥੀਆਂ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਇਹ ਬਿਲਡਿੰਗ ਹੈ ਜਿਹੜੀ, ਇਹ ਸਮਰਪਿਤ ਕਰਨ ਤੇ ਵਿਦਿਆਰਥੀਆਂ ਨੂੰ ਅਸ਼ੀਰਵਾਦ ਦੇਣ, ਸਾਨੂੰ ਹੌਸਲਾ ਅਫਜ਼ਾਈ ਦੇਣ, ਤਾਂ ਕਿ ਅੱਗੇ ਤੋਂ ਵੀ ਇਦਾਂ ਦੇ ਵਧੀਆ ਉਪਰਾਲੇ ਨੇ ਜਿਹੜੇ ਕੀਤੇ ਜਾ ਸਕਣ। ਬੇਨਤੀ ਹੈ ਮੰਤਰੀ ਸਾਹਿਬ ਹਰਪਾਲ ਸਿੰਘ ਜੀ ਚੀਮਾ, ਵਿੱਤ ਮੰਤਰੀ ਪੰਜਾਬ ਸਰਕਾਰ।
ਮੰਚ ਤੇ ਬਿਰਾਜਮਾਨ ਬਹੁਤ ਹੀ ਸਤਿਕਾਰਯੋਗ ਸਰਕਾਰੀ ਹਾਈ ਸਕੂਲ ਉਗਰਾਹਾਂ ਦੇ ਪ੍ਰਿੰਸੀਪਲ ਸਾਹਿਬਾਨ, ਸਮੁੱਚਾ ਸਟਾਫ, ਮਾਨਯੋਗ ਐਸਡੀਐਮ ਸਾਹਿਬਾਨ ਸੁਨਾਮ, ਡੀਐਸਪੀ ਸਾਹਿਬਾਨ ਦਿੜਬਾ ਔਰ ਪਿੰਡ ਦੇ ਬਹੁਤ ਹੀ ਹੋਣਹਾਰ ਨੌਜਵਾਨ ਸਰਪੰਚ ਸਾਹਿਬਾਨ, ਸਮੁੱਚੀ ਉਹਨਾਂ ਦੀ ਪੰਚਾਇਤ ਔਰ ਮੇਰੇ ਸਾਹਮਣੇ ਸੁਸ਼ੋਭਿਤ ਸਾਰੇ ਪਿੰਡ ਦੇ ਪਤਵੰਤੇ ਸੱਜਣ, ਨੌਜਵਾਨ ਵੀਰ, ਸਾਬਕਾ ਸਰਪੰਚ ਸਾਹਿਬਾਨ, ਸਾਰੇ ਬੱਚੇ, ਬੱਚਿਆਂ ਦੇ ਮਾਤਾ ਪਿਤਾ ਔਰ ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ, ਸਭ ਤੋਂ ਪਹਿਲਾਂ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਤੋਂ ਪਹਿਲਾਂ ਮੈਂ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੂੰ, ਸਾਰੇ ਬੱਚਿਆਂ ਨੂੰ, ਬੱਚਿਆਂ ਦੇ ਮਾਤਾ ਪਿਤਾ ਨੂੰ ਬਹੁਤ-ਬਹੁਤ ਮੁਬਾਰਕਬਾਦ ਦੇਣੀ ਚਾਹੁੰਦਾਗਾ ਕਿ ਕਾਫੀ ਲੰਬੇ ਅਰਸੇ ਬਾਅਦ ਜਿਹੜੀ ਗ੍ਰਾਂਟ ਆ, ਉਹ ਤੁਹਾਡੇ ਪਿੰਡ ਨੂੰ ਆਈ ਸੀ। ਪੁਰਾਣੀਆਂ ਸਰਕਾਰਾਂ ਨੇ, ਪੁਰਾਣੀਆਂ ਰਾਜਨੀਤਿਕ ਪਾਰਟੀਆਂ ਨੇ ਸਾਡਾ ਸਰਕਾਰੀ ਸਿੱਖਿਆ ਤੰਤਰ ਆ ਜਿਹੜਾ, ਸਿੱਖਿਆ ਸਿਸਟਮ ਆ ਜਿਹੜਾ, ਉਹਨੂੰ ਫੇਲ ਕਰਨ ਦਾ ਯਤਨ ਕੀਤਾ ਸੀ, ਪਰ ਲੇਕਿਨ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਭ ਤੋਂ ਵੱਡਾ ਯਤਨ ਕੀਤਾ ਕਿ ਪੰਜਾਬ ਦੇ ਅੰਦਰ ਅਸੀਂ ਸਿੱਖਿਆ ਦੇ ਸਿਸਟਮ ਨੂੰ ਵੱਡੇ ਪੱਧਰ ਤੇ ਸੁਧਾਰਾਂਗੇ। ਅੱਜ ਉਹਦੀ ਮਿਸਾਲ ਤੁਹਾਡੇ ਸਾਹਮਣੇ ਆ ਕਿ ਲਗਭਗ 41,29,000 ਰੁਪਈਆ, 41,29,000 ਰੁਪਈਆ ਸਰਕਾਰੀ ਹਾਈ ਸਕੂਲ ਉਗਰਾਹਾਂ ਨੂੰ ਆਇਆ ਔਰ ਕਮਰੇ, ਤਿੰਨ ਕਮਰੇ ਤਿਆਰ ਹੋ ਗਏ, ਸਾਰੀ ਜਿਹੜੀ ਆ ਚਾਰ ਦੀਵਾਰੀ ਬਣ ਚੁੱਕੀ ਆ ਔਰ ਜਿਹੜੀ ਮੇਜਰ ਰਿਪੇਅਰ ਹੋਣ ਵਾਲੇ ਕਮਰੇ ਸੀ, ਉਹਨਾਂ ਦੀ ਰਿਪੇਅਰ ਹੋ ਚੁੱਕੀ ਆ। ਸੋ ਇਹ ਇਸ ਗੱਲ ਦਾ ਸਬੂਤ ਆ ਕਿ ਜੋ ਗਰੰਟੀ ਅਸੀਂ 2022 ਚ ਵੋਟਾਂ ਸਮੇਂ ਦਿੱਤੀ ਸੀ ਤੁਹਾਨੂੰ, ਅਸੀਂ ਕਿਹਾ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਸਿੱਖਿਆ ਦੇ ਖੇਤਰ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ, ਉਹਦੇ ਸਬੂਤ ਵਜੋਂ ਅੱਜ ਤੁਹਾਡੇ 'ਚ ਆਇਆ।
ਕਿ ਪੰਜਾਬ ਦੇ ਅੰਦਰ ਸਿੱਖਿਆ ਦਾ ਸਤਰ ਜਿਹੜਾ, ਲੈਵਲ ਜਿਹੜਾ ਸਿੱਖਿਆ ਦਾ, ਉਹ ਕਿਸ ਲੈਵਲ ਤੇ ਪਹੁੰਚ ਗਿਆ। ਨਹੀਂ ਤਾਂ ਪਿੰਡਾਂ ਦੇ ਸਕੂਲਾਂ 'ਚ ਨਾ ਪੱਖੇ ਹੁੰਦੇ ਸੀ, ਨਾ ਕਲਾਸਰੂਮ ਹੁੰਦੇ ਸੀ। ਅੱਜ ਮੈਂ ਸਮਝਦਾ ਕਿ ਅੱਛੇ ਕਮਰੇ ਬਣ ਚੁੱਕੇ ਨੇ, ਕਲਾਸਰੂਮ ਬਣ ਚੁੱਕੇ, ਡੈਸਕ ਆ ਚੁੱਕੇ ਨੇਗੇ। ਔਰ ਮੈਨੂੰ ਹੁਣੇ ਸਕੂਲ ਦੇ ਪ੍ਰਿੰਸੀਪਲ ਸਾਹਿਬਾਨ ਨੇ ਦੱਸਿਆ ਕਿ ਛੁੱਟੀਆਂ ਇੱਕ ਦੋ ਘੱਟ ਨੇਗੀਆਂ। ਮੈਂ ਇਹਨਾਂ ਨੂੰ ਯਕੀਨ ਦਿਵਾਉਣਾ ਕਿ ਉਹ ਜਿਹੜੀਆਂ ਛੋਟੇ ਛੋਟੇ ਇਹਨਾਂ ਦੇ ਕੰਮ ਨੇ, ਉਹ ਬੜੀ ਜਲਦੀ ਮੈਂ ਪੈਸੇ ਭੇਜ ਦਊਂਗਾ, ਕਿਉਂਕਿ ਦਿੜਬੇ ਵਾਲਿਆਂ ਨੇ ਮੈਨੂੰ ਬਹੁਤ ਵੱਡਾ ਮਾਣ ਦਿੱਤਾ ਔਰ ਦੋ ਵਾਰ ਹਲਕਾ ਦਿੜਬਾ ਦੀ ਨੁਮਾਇੰਦਗੀ ਕਰਨ ਦਾ ਮੌਕਾ ਦਿੱਤਾ। ਪਰ ਦੋਨਾਂ ਸਮਿਆਂ ਦੇ ਦੌਰਾਨ ਦੂਜੀ ਵਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਮੈਨੂੰ ਪੰਜਾਬ ਦਾ ਖਜ਼ਾਨਾ ਮੰਤਰੀ ਬਣਾਇਆ, ਪੰਜਾਬ ਦਾ ਫਾਈਨਾਂਸ ਮੰਤਰੀ ਬਣਾਇਆ। ਅੱਜ ਮੈਂ ਸਮਝਦਾ ਪੰਜਾਬ ਦੇ ਹਰ ਇੱਕ ਪਿੰਡ ਦੇ ਅੰਦਰ ਵਿਕਾਸ ਦੀ ਲਹਿਰ ਚੱਲ ਰਹੀ ਹੈ। ਔਰ ਦਿੜਬਾ, ਜੇ ਮੈਂ ਗੱਲ ਕਰਾਂ ਦਿੜਬਾ ਦੀ, ਜਿਹਨੂੰ ਹਮੇਸ਼ਾ ਪਿਛੜਿਆ ਹੋਇਆ ਹਲਕਾ ਕਹਿੰਦੇ ਸੀ, ਅੱਜ ਉਹ ਪਿਛੜੇਪਣ ਦਾ ਦਾਗ ਜਿਹੜਾ ਅਸੀਂ 3 ਸਾਲਾਂ ਚ ਲਾਹ ਦਿੱਤਾ। 3 ਸਾਲਾਂ ਚ ਹਲਕਾ ਦਿੜਬਾ ਤੋਂ ਪਿਛੜੇਪਣ ਦਾ ਦਾਗ ਉਤਰ ਚੁੱਕਿਆ ਔਰ ਕਈ ਜਗ੍ਹਾ ਤੇ ਸੜਕਾਂ ਬਣ ਰਹੀਆਂ ਨੇ, ਸਕੂਲ ਬਣ ਰਹੇ ਨੇਗੇ, ਡਿਸਪੈਂਸਰੀਆਂ ਬਣ ਰਹੀਆਂ ਨੇਗੀਆਂ, ਸਕੂਲਾਂ ਦੇ ਪਲੇਗਰਾਉਂਡ ਬਣ ਰਹੇ ਨੇਗੇ, ਸਟੇਡੀਅਮ ਬਣ ਰਹੇ ਨੇਗੇ ਔਰ ਨਵੇਂ ਸਾਰੇ ਅੱਛੇ ਸਰਪੰਚ ਚੁਣੇ ਗਏ ਨੇ, ਜਿਹੜੇ ਬੜੇ ਉੱਦਮੀ ਨੇਗੇ, ਨੌਜਵਾਨ ਨੇਗੇ, ਉਹ ਬੜਾ ਅੱਛਾ ਕੰਮ ਕਰ ਰਹੇ ਨੇਗੇ। ਕਿਉਂਕਿ ਜਿਵੇਂ ਮੈਂ ਪਹਿਲਾਂ ਗੱਲ ਕਰ ਰਿਹਾ ਸੀਗਾ ਕਿ ਅਸੀਂ ਪੰਜਾਬ ਦੇ ਅੰਦਰ ਸਿੱਖਿਆ ਸੁਧਾਰ ਦੇ ਨਾਂ ਤੇ ਸਰਕਾਰ ਬਣੀ ਆ ਕਿ ਪੰਜਾਬ 'ਚ ਸਿੱਖਿਆ 'ਚ ਕਿਵੇਂ ਸੁਧਾਰ ਹੋਣਗੇ। ਸਾਡੇ ਕੌਮੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਔਰ ਦਿੱਲੀ ਦੇ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਜੀ ਨੇ ਦਿੱਲੀ ਦੇ ਸਕੂਲਾਂ ਦੀ ਨੁਹਾਰ ਬਦਲੀ। ਅਸੀਂ ਉਹੀ ਗੱਲ ਲੈ ਕੇ ਪੰਜਾਬ 'ਚ ਆਏ ਸੀਗੇ ਕਿ ਪੰਜਾਬ ਦੇ ਸਰਕਾਰੀ ਅਧਿਆਪਕਾਂ ਨੂੰ ਸਿੰਗਾਪੁਰ, ਫਿਨਲੈਂਡ, ਅਹਿਮਦਾਬਾਦ, ਵੱਡੇ ਵੱਡੇ ਜਿਹੜੀਆਂ ਸੰਸਥਾਵਾਂ ਨੇਗੀਆਂ, ਉੱਥੇ ਅਸੀਂ ਹੋਰ ਸਿਖਲਾਈ ਲੈਣ ਲਈ ਭੇਜਾਂਗੇ। ਇਹ ਸਾਡਾ ਵਾਅਦਾ ਸੀਗਾ ਪੰਜਾਬ ਦੇ ਲੋਕਾਂ ਨੇ। ਅੱਜ ਸਾਡੇ ਅਧਿਆਪਕ ਇਸ ਗੱਲ ਦੇ ਗਵਾਹ ਨੇਗੇ ਕਿ ਉਹਨਾਂ 'ਚੋਂ ਬਹੁਤ ਸਾਰੇ ਅਧਿਆਪਕ ਜਿਹੜੇ ਨੇ, ਉਹ ਸਿੰਗਾਪੁਰ ਜਾ ਕੇ ਆਏ ਨੇ, ਫਿਨਲੈਂਡ ਵਰਗੇ ਦੇਸ਼ਾਂ 'ਚ ਜਾ ਕੇ ਆਏ ਨੇ, ਉਹਨਾਂ ਦੇਸ਼ਾਂ ਦਾ ਸਿੱਖਿਆ ਦਾ ਪੱਧਰ ਦੇਖ ਕੇ ਆਏ ਨੇ, ਕਿਉਂਕਿ ਉਹ ਦੇਸ਼ ਬਹੁਤ ਤਰੱਕੀ ਕਰਦੇ ਨੇ ਜਿਨ੍ਹਾਂ ਦੀ ਜਿਹੜੀ ਵਸੋਂ ਆ, ਜਿਨ੍ਹਾਂ ਦੇ ਲੋਕ ਜਿਹੜੇ ਨੇਗੇ, ਉਹ ਅੱਛੀ ਵਿੱਦਿਆ ਪ੍ਰਾਪਤ ਕਰਨਗੇ। ਜੇ ਅੱਜ ਆਪਾਂ ਇੰਗਲੈਂਡ ਦੀ ਗੱਲ ਕਰਦੇ ਹਾਂ, ਅਮਰੀਕਾ ਦੀ ਗੱਲ ਕਰਦੇ ਹਾਂ, ਜਰਮਨ, ਫਰਾਂਸ ਦੀ ਗੱਲ ਕਰਦੇ ਹਾਂ ਕਿ ਉੱਥੇ ਸਿਸਟਮ ਵਧੀਆ ਹੈਗਾ, ਤਾਂ ਉੱਥੇ ਸਭ ਤੋਂ ਪਹਿਲਾਂ ਭਾਈ ਸਿੱਖਿਆ 'ਚ ਸੁਧਾਰ ਹੋਇਆ, ਐਜੂਕੇਸ਼ਨ ਜਿਹੜੀ ਆ ਉੱਥੇ ਬਦਲੀ ਆ। ਜਦੋਂ ਐਜੂਕੇਸ਼ਨ ਬਦਲਦੀ ਆ ਤਾਂ ਮੈਂ ਸਮਝਦਾ ਸਾਰਾ ਕੁਝ ਬਦਲ ਜਾਂਦਾ। ਇੱਕ ਪਰਿਵਾਰ ਜਿਹੜਾ ਉਹ ਤਰੱਕੀ ਉਦੋਂ ਕਰਦਾ ਗਾ ਜਦੋਂ ਉਹਦੇ ਬੱਚੇ ਪੜ੍ਹ ਜਾਂਦੇ ਨੇਗੇ। ਤੁਹਾਡੇ ਸਾਹਮਣੇ ਬੱਚਿਓ, ਮੈਂ ਤੁਹਾਨੂੰ ਦੱਸਦਾ ਕਿ ਤੁਹਾਡੇ ਸਾਹਮਣੇ ਮੈਂ ਅੱਜ ਪੰਜਾਬ ਦਾ ਵਿੱਤ ਮੰਤਰੀ ਹਾਂ, ਪੰਜਾਬ ਦਾ ਐਕਸਾਈਜ਼ ਐਂਡ ਟੈਕਸੇਸ਼ਨ ਮਿਨਿਸਟਰ ਹਾਂ, ਪੰਜਾਬ ਦਾ ਪਲਾਨਿੰਗ ਮਿਨਿਸਟਰ ਹਾਂ। ਕਿਉਂ ਆ?
ਬੱਚੇ, ਮੇਰੇ ਨਾਲ ਇਸ ਗੱਲ ਲਈ ਤੁਸੀਂ ਸਹਿਮਤ ਹੋਵੋਗੇ ਸਾਰੇ, ਕਿਉਂਕਿ ਕਾਫੀ 10ਵੀਂ ਵਾਲੇ ਬੱਚੇ ਬੈਠੇ ਨੇਗੇ। ਬੇਟਾ, ਸਿਰਫ ਔਰ ਸਿਰਫ ਪੜ੍ਹਾਈ, ਸਿਰਫ ਔਰ ਸਿਰਫ ਐਜੂਕੇਸ਼ਨ। ਮੇਰੇ ਮਾਪਿਆਂ ਨੇ ਮੈਨੂੰ ਪੜ੍ਹਾਇਆ, ਮੇਰੇ ਟੀਚਰਾਂ ਨੇ ਮੈਨੂੰ ਤਰਾਸ਼ਿਆ, ਮੈਨੂੰ ਅੱਛੀ ਐਜੂਕੇਸ਼ਨ ਦਿੱਤੀ ਔਰ ਮੈਂ ਵਕੀਲ ਬਣਿਆ, ਵਕੀਲਾਂ ਦਾ ਪ੍ਰਧਾਨ ਬਣਿਆ ਔਰ ਫਿਰ ਹਲਕਾ ਦਿੜ੍ਹਬਾ ਨੇ ਵਿਧਾਇਕ ਬਣਾਇਆ। ਮੇਰਾ ਕਹਿਣ ਦਾ ਭਾਵ ਆ, ਸਿੱਖਿਆ ਇੱਕ ਐਸਾ ਤੁਹਾਡੇ ਕੋਲੇ ਪ੍ਰਾਪਰਟੀ ਆ, ਸਿੱਖਿਆ ਇੱਕ ਐਸਾ ਹਥਿਆਰ ਆ ਤੁਹਾਡੇ ਕੋਲੇ, ਜਿਹਦੇ ਨਾਲ ਤੁਸੀਂ ਦੁਨੀਆ ਸਰ ਕਰ ਸਕਦੇ ਹੋ, ਦੁਨੀਆ ਨੂੰ ਜਿੱਤ ਸਕਦੇ ਹੋ, ਜੇਕਰ ਤੁਹਾਡੇ ਕੋਲੇ ਅੱਛੀ ਵਿੱਦਿਆ ਗੀ, ਅੱਛੀ ਪੜ੍ਹਾਈ ਆ। ਸੋ ਉਹਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਆ, ਪੰਜਾਬ ਦੇ ਲੋਕਾਂ ਨਾਲ ਕਮਿਟਡ ਆ ਕਿ ਅਸੀਂ ਪੰਜਾਬ ਦੇ ਅੰਦਰ ਸਿੱਖਿਆ ਦਾ ਲੈਵਲ ਜਿਹੜਾ 3 ਸਾਲਾਂ 'ਚ ਬਹੁਤ ਸੁਧਾਰਿਆ ਹੈਗਾ, ਆਉਣ ਵਾਲੇ 2 ਸਾਲਾਂ 'ਚ ਅਸੀਂ ਹੋਰ ਵੱਡੇ ਪੱਧਰ ਤੇ ਸੁਧਾਰ ਕਰ ਰਹੇ ਹੈਗੇ, ਤਾਂ ਕਿ ਸਾਡੇ ਬੱਚੇ ਜਿਹੜੇ ਨੇਗੇ, ਕਿਉਂਕਿ ਦੁਨੀਆ ਹੁਣ ਛੋਟੀ ਹੋ ਚੁੱਕੀ ਆ, ਦੁਨੀਆ ਹੁਣ ਛੋਟੀ ਹੋ ਚੁੱਕੀ ਆ। ਹੁਣ ਆਮ ਹੀ ਆ ਕਿ ਉਹ ਮੁੰਡਾ, ਫਲਾਣੇ ਦਾ ਮੁੰਡਾ ਕੈਨੇਡਾ ਚਲਿਆ ਗਿਆ, ਕੈਨੇਡਾ ਤੋਂ ਜਰਮਨ ਚਲਿਆ ਗਿਆ, ਜਾਂ ਦੂਜੇ ਸਟੇਟਾਂ ਦੇ ਲੋਕ ਆਪਣੇ ਸਟੇਟ 'ਚ ਆ ਰਹੇ ਨੇ। ਸੋ ਦੁਨੀਆ ਜਿਹੜੀ ਆ, ਉਹ ਬੜੀ ਸੁੰਗੜ ਰਹੀ ਆ ਬੜੀ ਤੇਜ਼ੀ ਦੇ ਨਾਲ। ਸੋ ਉਹਦੇ ਅੰਦਰ ਜਿਹੜੇ ਬੱਚੇ ਚੰਗੀ ਤਾਲੀਮ, ਚੰਗੀ ਐਜੂਕੇਸ਼ਨ, ਚੰਗੀ ਵਿੱਦਿਆ ਹਾਸਲ ਕਰਨਗੇ, ਮੈਂ ਸਮਝਦਾ ਆਪਣਾ ਮੁਕਾਮ ਹਾਸਲ ਕਰਨਗੇ। ਤੁਹਾਡੇ ਸਾਹਮਣੇ ਜਿਹੜੇ ਅਫਸਰ ਬੈਠੇ ਨੇ ਬੱਚਿਓ, ਇਹ ਕੋਈ ਏਦਾਂ ਨਹੀਂ ਕਿ ਕੋਈ ਰਿਸ਼ਵਤ ਦੇ ਕੇ ਬਣੇ ਨੇ ਜਾਂ ਕੋਈ ਗਲਤ ਕੰਮ ਕਰਕੇ ਬਣੇ ਨੇ, ਸਾਰੇ ਦੇ ਸਾਰੇ ਪੜ੍ਹਾਈ ਕਰਕੇ ਬਣੇ ਨੇ। ਜੇ ਤੁਹਾਡੇ ਟੀਚਰ ਨੇ, ਇਹਨਾਂ ਨੇ ਵੱਡੀਆਂ ਵੱਡੀਆਂ ਡਿਗਰੀਆਂ ਹਾਸਲ ਕੀਤੀਆਂ, ਪੜ੍ਹਾਈ ਕੀਤੀ, ਤਾਂ ਇਹ ਅੱਜ ਟੀਚਰ ਨੇਗੇ। ਜੇ ਅੱਜ ਤੁਹਾਡੇ ਸਾਹਮਣੇ ਐਸਡੀਐਮ ਸਾਹਿਬਾਨ ਬੈਠੇ ਨੇ, ਡੀਐਸਪੀ ਸਾਹਿਬਾਨ ਬੈਠੇ ਨੇ, ਐਸਪੀ ਸਾਹਿਬਾਨ ਬੈਠੇ ਨੇਗੇ, ਇਹ ਸਾਰੇ ਤਾਂ ਬਣੇ ਨੇ ਜੇ ਇਹਨਾਂ ਨੇ ਐਜੂਕੇਸ਼ਨ ਹਾਸਲ ਕੀਤੀ ਹੈ, ਸਿੱਖਿਆ ਹਾਸਲ ਕੀਤੀ ਹੈ। ਸੋ ਤੁਹਾਨੂੰ ਵੀ ਅੱਜ ਦੇ ਦਿਨ ਇਹ ਪ੍ਰਣ ਕਰਨਾ ਚਾਹੀਦਾ ਔਰ ਬੱਚਿਆਂ ਦੇ ਮਾਪਿਆਂ ਨੂੰ ਵੀ ਪ੍ਰਣ ਕਰਨਾ ਚਾਹੀਦਾ ਕਿ ਉਹ ਜ਼ਿਆਦਾ ਤੋਂ ਜ਼ਿਆਦਾ ਸਮਾਂ ਜਿਹੜਾ ਉਹ ਸਿੱਖਿਆ ਨੂੰ ਦੇਣ। ਸਿੱਖਿਆ ਨੂੰ ਦੇਣਗੇ ਤਾਂ ਮੈਂ ਸਮਝਦਾ ਉਹਨਾਂ ਦੇ ਬੱਚੇ ਜਿਹੜੇ ਨੇਗੇ ਉਹ ਹੋਰ ਤਰੱਕੀ ਕਰਨਗੇ। ਸੋ ਮੇਰਾ ਕਹਿਣ ਦਾ ਭਾਵ ਆ, ਅਸੀਂ ਇਹਨਾਂ 3 ਸਾਲਾਂ ਦੇ ਦੌਰਾਨ 20,000 ਨਵੇਂ ਅਧਿਆਪਕ ਭਰਤੀ ਕੀਤੇ ਨੇਗੇ। ਭਰਤੀ ਪ੍ਰਕਿਰਿਆ ਲਗਾਤਾਰ ਜਿਹੜੀ ਆ ਉਹ ਜਾਰੀ ਆ, ਹਜੇ ਵੀ ਬਹੁਤ ਸਾਰੀਆਂ ਭਰਤੀਆਂ ਚੱਲ ਰਹੀਆਂ ਨੇਗੀਆਂ। ਆਉਣ ਵਾਲੇ ਸਮੇਂ 'ਚ ਕਾਫੀ ਸਾਰੀਆਂ ਫਾਈਲਾਂ, ਕਿਉਂਕਿ ਮੈਂ ਪੰਜਾਬ ਦਾ ਫਾਈਨਾਂਸ ਮਿਨਿਸਟਰ ਹਾਂ, ਮੇਰੇ ਕੋਲ ਫਾਈਲਾਂ ਆਉਂਦੀਆਂ ਰਹਿੰਦੀਆਂ ਨੇਗੀਆਂ। ਮੈਂ ਲਗਾਤਾਰ ਸਾਰੀਆਂ ਫਾਈਲਾਂ ਨੂੰ ਪ੍ਰਵਾਨਗੀ ਦਿੰਦਾ ਹੁੰਦਾ ਕਿ ਜਲਦੀ ਤੋਂ ਜਲਦੀ ਜਿਹੜੀਆਂ ਨੇ ਉਹ ਪੋਸਟਾਂ ਭਰੀਆਂ ਜਾਣ। ਔਰ 12,800 ਅਧਿਆਪਕ ਜਿਹੜੇ ਨੇਗੇ, ਉਹਨਾਂ ਨੂੰ ਪੱਕੇ ਕੀਤਾ ਗਿਆ ਹੈਗਾ। ਉਹਨਾਂ ਦੀ ਤਨਖਾਹ ਜਿਹੜੀ ਆ 6000 ਤੋਂ ਵਧਾ ਕੇ 25,000, 28,000 ਕੀਤੀ ਗਈ ਆ ਔਰ ਇੰਕਰੀਮੈਂਟਲ ਵਾਧਾ ਉਹਨਾਂ 'ਚ ਹਰੇਕ ਸਾਲ ਦਾ ਕਰਨ ਦਾ ਅਸੀਂ ਫੈਸਲਾ ਕੀਤਾ ਗਿਆ, ਲਾਗੂ ਹੋ ਚੁੱਕਿਆ ਹੈਗਾ। ਸੋ ਵੱਡੀਆਂ ਪ੍ਰਾਪਤੀਆਂ ਜਿਹੜੀਆਂ ਨੇ ਸਰਕਾਰ ਦੀਆਂ, ਇਹਨਾਂ 3 ਸਾਲਾਂ 'ਚ ਸਿੱਖਿਆ ਦੇ ਖੇਤਰ 'ਚ ਹੋਈਆਂ ਨੇਗੀਆਂ। ਔਰ ਦੂਸਰਾ, ਤੁਸੀਂ ਸਾਰੇ ਪਿੰਡਾਂ 'ਚ ਰਹਿਣ ਵਾਲੇ ਵਿਅਕਤੀ ਇਹ ਗੱਲ ਜਾਣਦੇ ਹੋ ਕਿ ਪੁਰਾਣੀ ਸਰਕਾਰਾਂ ਨੇ, ਅਕਾਲੀ ਦਲ, ਬੀਜੇਪੀ ਨੇ ਔਰ ਕਾਂਗਰਸ ਪਾਰਟੀ ਨੇ ਪੰਜਾਬ ਦੇ ਅੰਦਰ ਨਸ਼ਿਆਂ ਦਾ ਹੜ੍ਹ ਵਗਾਇਆ ਸੀ। ਪੰਜਾਬ ਦੇ ਹਰ ਕੋਨੇ-ਕੋਨੇ 'ਚ ਨਸ਼ੇ ਵਿਕਣ ਲੱਗ ਗਏ ਸੀਗੇ, ਪਰ ਲੇਕਿਨ 3 ਸਾਲਾਂ ਤੋਂ ਪੰਜਾਬ ਦੇ ਅੰਦਰ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਜ਼ੋਰਦਾਰ ਹਮਲਾ ਜਿਹੜਾ ਉਹ ਨਸ਼ਾ ਤਸਕਰਾਂ ਦੇ ਖਿਲਾਫ ਬੋਲਿਆ। ਅੱਜ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਕਮੇਟੀ ਬਣਾਈ ਗਈ ਆ, ਉਹਦਾ ਚੇਅਰਮੈਨ ਮੈਨੂੰ ਬਣਾਇਆ ਗਿਆ ਔਰ ਪੂਰੇ ਪੰਜਾਬ ਦੇ ਅੰਦਰ ਅਸੀਂ ਜਿਹੜਾ ਨਸ਼ਾ ਤਸਕਰ ਨੇ, ਉਹਨਾਂ ਦੇ ਹੌਸਲੇ ਤੋੜ ਰਹੇ ਹਾਂਗੇ, ਉਹਨਾਂ ਦੇ ਜਿਹੜੇ ਬਣਾਏ ਹੋਏ ਗੈਰ ਕਾਨੂੰਨੀ ਪੈਸੇ ਨਾਲ ਬਣਾਏ ਨੇ ਘਰ ਨੇ, ਉਹ ਤੋੜ ਰਹੇ ਹਾਂਗੇ, ਉਹਨਾਂ ਨੂੰ ਫੜ ਕੇ ਸਾਰਿਆਂ ਨੂੰ ਜੇਲ੍ਹਾਂ